ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਭਨਾਂ ਦਾ ਸਵਾਗਤ ਆ ਮੇਰੇ Safar E Kitaaba ਵਿੱਚ। ਅਸੀਂ ਸਾਰੇ ਜਾਣਦੇ ਹਾਂ ਕਿ ਜੀਵ ਜੰਤੂਆਂ ਦੀ ਸੇਵਾ ਕਰਨਾ ਇੱਕ ਪੁੰਨ ਦਾ ਕੰਮ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਕਾਲੇ ਕੁੱਤੇ ਨੂੰ ਰੋਟੀ ਖਵਾਉਣ ਨਾਲ ਕਿੰਜ ਬਦਲਦੀ ਕਿਸਮਤ? ਚਲੋ ਆਓ ਸੁਣਦੇ ਹਾਂ ਕਹਾਣੀ। ਇੱਕ ਪਿੰਡ ਵਿੱਚ ਇੱਕ ਬਹੁਤ ਹੀ ਮਿਹਨਤੀ ਅਤੇ ਸੱਚਾ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਰਮਨ ਸੀ। ਰਮਨ ਦੀ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸੀ। ਉਹ ਸਵੇਰੇ ਜਲਦੀ ਉੱਠਦਾ, ਪੂਰੀ ਇਮਾਨਦਾਰੀ ਨਾਲ ਕੰਮ ਕਰਦਾ, ਪਰ ਫਿਰ ਵੀ ਉਸ ਦੇ ਦਿਨ-ਰਾਤ ਦੀ ਮਿਹਨਤ ਦਾ ਕੋਈ ਫਲ ਨਹੀਂ ਮਿਲਦਾ ਸੀ। ਜਿੱਥੇ ਉਸ ਦੇ ਗੁਆਂਢੀ ਦੁਕਾਨਦਾਰਾਂ ਦੇ ਗਾਹਕਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ, ਉੱਥੇ ਰਮਨ ਦੀ ਦੁਕਾਨ 'ਤੇ ਮੱਖੀਆਂ ਭਿਣਭਿਣਾਉਂਦੀਆਂ ਰਹਿੰਦੀਆਂ। ਨਾ ਸਿਰਫ਼ ਕੰਮ ਵਿੱਚ ਨੁਕਸਾਨ ਸੀ, ਬਲਕਿ ਉਸ ਦੇ ਪਰਿਵਾਰ ਵਿੱਚ ਵੀ ਹਮੇਸ਼ਾ ਤਣਾਅ ਦਾ ਮਾਹੌਲ ਰਹਿੰਦਾ ਸੀ। ਘਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਕਲੇਸ਼, ਝਗੜੇ ਅਤੇ ਮਨਮੁਟਾਵ ਹੁੰਦੇ ਰਹਿੰਦੇ ਸਨ। ਇੱਕ ਦਿਨ ਰਮਨ ਬਹੁਤ ਦੁਖੀ ਅਤੇ ਪਰੇਸ਼ਾਨ ਸੀ। ਉਹ ਆਪਣੀ ਦੁਕਾਨ ਦੇ ਬਾਹਰ ਬੈਠਾ ਮੱਥੇ 'ਤੇ ਹੱਥ ਰੱਖ ਕੇ ਸੋਚ ਰਿਹਾ ਸੀ ਕਿ ਆਖ਼ਿਰ ਉਸ ਦੀ ਜ਼ਿੰਦਗੀ ਵਿੱਚ ਇੰਨੀ ਮੁਸ਼ਕਲਾਂ ਕਿਉਂ ਹਨ। ਉਸ ਦੇ ਪਿਤਾ ਜੀ, ਜੋ ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਚਿੰਤਿਤ ਸਨ, ਉਸ ਦੇ ਕੋਲ ਆਏ ਅਤੇ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਬੇਟਾ, ਇੰਨਾ ਨਿਰਾਸ਼ ਨਾ ਹੋ। ਮੈਨੂੰ ਲੱਗਦਾ ਹੈ ਕਿ ਇਹ ਸਭ ਕਿਸੇ ਗ੍ਰਹਿ ਦੋਸ਼ ਦਾ ਅਸਰ ਹੈ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸਨ ਕਿ ਜਦੋਂ ਵੀ ਇੱਦਾਂ ਦੀਆਂ ਸਮੱਸਿਆਵਾਂ ਆਉਣ, ਤਾਂ ਕਿਸੇ ਨਿਰਦੋਸ਼ ਜੀਵ ਦੀ ਸੇਵਾ ਕਰਨੀ ਚਾਹੀਦੀ ਹੈ।" ਪਿਤਾ ਜੀ ਨੇ ਅੱਗੇ ਕਿਹਾ, "ਖ਼ਾਸ ਤੌਰ 'ਤੇ ਜੋਤਿਸ਼ ਸ਼ਾਸਤਰ ਵਿੱਚ ਕਾਲੇ ਕੁੱਤੇ ਦਾ ਸੰਬੰਧ ਸ਼ਨੀ ਗ੍ਰਹਿ ਨਾਲ ਮੰਨਿਆ ਜਾਂਦਾ ਹੈ। ਕਹਿੰਦੇ ਹਨ ਕਿ ਜੇਕਰ ਕੋਈ ਵਿਅਕਤੀ ਨਿਯਮਤ ਰੂਪ ਨਾਲ ਕਾਲੇ ਕੁੱਤੇ ਨੂੰ ਰੋਟੀ ਖਵਾਵੇ, ਤਾਂ ਸ਼ਨੀ ਦੇਵ ਪ੍ਰਸੰਨ ਹੁੰਦੇ ਹਨ। ਇਸ ਨਾਲ ਸ਼ਨੀ, ਰਾਹੂ ਅਤੇ ਕੇਤੂ ਵਰਗੇ ਗ੍ਰਹਿਆਂ ਦੇ ਮਾੜੇ ਪ੍ਰਭਾਵਾਂ ਤੋਂ ਵੀ ਰਾਹਤ ਮਿਲਦੀ ਹੈ।"
ਰਮਨ ਦੇ ਪਿਤਾ ਜੀ ਦੀ ਗੱਲ 'ਤੇ ਵਿਸ਼ਵਾਸ ਕਰਦਿਆਂ ਫੈਸਲਾ ਕੀਤਾ ਕਿ ਉਹ ਇਸ ਉਪਾਅ ਨੂੰ ਜ਼ਰੂਰ ਅਪਣਾਏਗਾ। ਉਸੇ ਸ਼ਾਮ ਉਸ ਨੇ ਘਰੋਂ ਤਾਜ਼ੀ ਬਣੀ ਰੋਟੀ ਲੈ ਕੇ ਆਪਣੀ ਦੁਕਾਨ ਦੇ ਬਾਹਰ ਬੈਠੇ ਇੱਕ ਕਮਜ਼ੋਰ ਜਿਹੇ ਕਾਲੇ ਕੁੱਤੇ ਨੂੰ ਖੁਆਈ। ਅਗਲੇ ਕੁਝ ਦਿਨਾਂ ਤੱਕ ਰੋਜ਼ਾਨਾ ਉਸ ਨੇ ਇਹ ਕੰਮ ਜਾਰੀ ਰੱਖਿਆ। ਰੋਜ਼ਾਨਾ ਕਾਲੇ ਕੁੱਤੇ ਨੂੰ ਰੋਟੀ ਖਵਾਉਣ ਦਾ ਨਤੀਜਾ ਹੌਲੀ-ਹੌਲੀ ਸਾਹਮਣੇ ਆਉਣ ਲੱਗਾ। ਸਭ ਤੋਂ ਪਹਿਲਾਂ ਰਮਨ ਨੂੰ ਆਪਣੇ ਆਪ ਵਿੱਚ ਬਦਲਾਅ ਮਹਿਸੂਸ ਹੋਇਆ। ਉਸ ਦੇ ਮਨ ਵਿੱਚੋਂ ਡਰ ਅਤੇ ਨੈਗੇਟਿਵਿਟੀ ਦੂਰ ਹੋ ਗਈ। ਉਸ ਨੂੰ ਲੱਗਾ ਕਿ ਜਿਵੇਂ ਕਿਸੇ ਨੇ ਉਸ ਦੇ ਉੱਪਰੋਂ ਇੱਕ ਬਹੁਤ ਭਾਰੀ ਬੋਝ ਉਤਾਰ ਦਿੱਤਾ ਹੋਵੇ। ਫਿਰ ਉਸ ਦੀ ਦੁਕਾਨ 'ਤੇ ਗ੍ਰਾਹਕਾਂ ਦੀ ਆਮਦ ਵਧਣ ਲੱਗੀ। ਜੋ ਦੁਕਾਨ ਕਦੇ ਖਾਲੀ ਰਹਿੰਦੀ ਸੀ, ਹੁਣ ਉੱਥੇ ਕੰਮ ਕਰਨ ਦਾ ਸਮਾਂ ਵੀ ਘੱਟ ਪੈਂਦਾ ਸੀ। ਉਸ ਦਾ ਕਾਰੋਬਾਰ ਲਾਭਦਾਇਕ ਹੋਣ ਲੱਗਾ ਅਤੇ ਜਿਹੜੇ ਕਰਜ਼ੇ ਉਸ ਉੱਪਰ ਚੜ੍ਹੇ ਹੋਏ ਸਨ, ਉਹ ਇੱਕ-ਇੱਕ ਕਰਕੇ ਉਤਰ ਗਏ। ਪਰ ਸਭ ਤੋਂ ਵੱਡਾ ਬਦਲਾਅ ਉਸ ਦੇ ਪਰਿਵਾਰਕ ਜੀਵਨ ਵਿੱਚ ਆਇਆ। ਘਰ ਵਿੱਚ ਲੜਾਈ-ਝਗੜੇ ਅਤੇ ਕਲੇਸ਼ ਖਤਮ ਹੋ ਗਏ। ਸਾਰੇ ਮੈਂਬਰ ਆਪਸ ਵਿੱਚ ਹੱਸ-ਖੇਡ ਕੇ ਗੱਲਾਂ ਕਰਦੇ, ਸਭ ਦੇ ਚਿਹਰਿਆਂ 'ਤੇ ਖੁਸ਼ੀ ਅਤੇ ਸ਼ਾਂਤੀ ਦੀ ਚਮਕ ਦਿਖਾਈ ਦਿੰਦੀ ਸੀ। ਰਮਨ ਨੂੰ ਮਹਿਸੂਸ ਹੋਇਆ ਕਿ ਜਿਵੇਂ ਇੱਕ ਛੋਟੇ ਜਿਹੇ ਪੁੰਨ ਦੇ ਕੰਮ ਨੇ ਉਸ ਦੇ ਘਰ ਵਿੱਚੋਂ ਸਾਰੀ ਨੈਗੇਟਿਵ ਐਨਰਜੀ ਬਾਹਰ ਕੱਢ ਦਿੱਤੀ ਹੋਵੇ। ਇਸ ਤਰ੍ਹਾਂ ਰਮਨ ਨੂੰ ਪਤਾ ਲੱਗਿਆ ਕਿ ਜੀਵ ਸੇਵਾ ਦਾ ਇਹ ਛੋਟਾ ਜਿਹਾ ਕੰਮ ਸਿਰਫ਼ ਪੁੰਨ ਦਾ ਕੰਮ ਹੀ ਨਹੀਂ, ਬਲਕਿ ਇਹ ਮਨੁੱਖੀ ਜੀਵਨ ਦੀਆਂ ਅਨੇਕਾਂ ਸਮੱਸਿਆਵਾਂ ਦਾ ਹੱਲ ਵੀ ਹੈ। ਉਸ ਨੇ ਹਮੇਸ਼ਾ ਲਈ ਇਹ ਨੇਮ ਬਣਾ ਲਿਆ ਕਿ ਉਹ ਨਾ ਸਿਰਫ਼ ਕਾਲੇ ਕੁੱਤੇ ਨੂੰ, ਸਗੋਂ ਹਰ ਲੋੜਵੰਦ ਜੀਵ ਦੀ ਮਦਦ ਕਰੇਗਾ। ਉਸ ਦੀ ਜ਼ਿੰਦਗੀ ਵਿੱਚ ਆਈ ਖੁਸ਼ਹਾਲੀ ਅਤੇ ਸ਼ਾਂਤੀ ਦੀ ਵਜ੍ਹਾ ਨਾਲ ਰਮਨ ਹੁਣ ਸਾਰਿਆਂ ਲਈ ਇੱਕ ਉਦਾਹਰਨ ਬਣ ਗਿਆ ਸੀ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਮਨੁੱਖ ਸਿਰਫ਼ ਆਪਣੇ ਲਈ ਹੀ ਜਿਉਂਦਾ ਹੈ, ਪਰ ਅਸਲ ਖੁਸ਼ੀ ਅਤੇ ਸੰਤੁਸ਼ਟੀ ਉਦੋਂ ਮਿਲਦੀ ਹੈ ਜਦੋਂ ਅਸੀਂ ਦੂਜੇ ਜੀਵਾਂ ਲਈ ਵੀ ਕੁਝ ਕਰਦੇ ਹਾਂ। ਅੱਜ ਮੈਂ ਤੁਹਾਨੂੰ ਜੋ ਕਹਾਣੀ ਸੁਣਾਈ ਹੈ, ਉਹ ਉਸ ਨੂੰ ਇਹ ਸਿਖਾਉਂਦੀ ਹੈ ਕਿ ਸਾਡੇ ਆਲੇ-ਦੁਆਲੇ ਹਰ ਜੀਵ ਵਿੱਚ ਰੱਬ ਦਾ ਵਾਸਾ ਹੈ। ਕਾਲੇ ਕੁੱਤੇ ਨੂੰ ਰੋਟੀ ਖਵਾਉਣਾ ਸਿਰਫ਼ ਇੱਕ ਧਾਰਮਿਕ ਜਾਂ ਜੋਤਸ਼ੀ ਕਾਰਜ ਨਹੀਂ ਹੈ, ਬਲਕਿ ਇਹ ਦਇਆ ਅਤੇ ਕਰੁਣਾ ਦਾ ਪ੍ਰਤੀਕ ਹੈ। ਜਦੋਂ ਅਸੀਂ ਕਿਸੇ ਬੇਜ਼ਬਾਨ ਜੀਵ ਨੂੰ ਭੋਜਨ ਦਿੰਦੇ ਹਾਂ, ਤਾਂ ਇਹ ਸਾਡੇ ਅੰਦਰ ਦੀ ਮਨੁੱਖਤਾ ਨੂੰ ਜਗਾਉਂਦਾ ਹੈ। ਜੋਤਿਸ਼ ਅਨੁਸਾਰ ਕਾਲੇ ਕੁੱਤੇ ਨੂੰ ਭੋਜਨ ਦੇਣ ਨਾਲ ਸ਼ਨੀ, ਰਾਹੂ ਅਤੇ ਕੇਤੂ ਵਰਗੇ ਗ੍ਰਹਿਾਂ ਦੇ ਮਾੜੇ ਪ੍ਰਭਾਵ ਘੱਟ ਹੁੰਦੇ ਹਨ। ਇਹ ਵਿਸ਼ਵਾਸ ਸਾਡੇ ਸਮਾਜ ਦਾ ਇੱਕ ਅਟੁੱਟ ਹਿੱਸਾ ਹੈ, ਪਰ ਇਸ ਦਾ ਅਸਲ ਮਤਲਬ ਇਹ ਹੈ ਕਿ ਜਦੋਂ ਅਸੀਂ ਕਿਸੇ ਵੀ ਜੀਵ ਦੀ ਸੇਵਾ ਕਰਦੇ ਹਾਂ, ਤਾਂ ਕੁਦਰਤ ਵੀ ਸਾਡੇ ਲਈ ਦਰਵਾਜ਼ੇ ਖੋਲ੍ਹ ਦਿੰਦੀ ਹੈ। ਸਾਡੀਆਂ ਮੁਸ਼ਕਲਾਂ ਹੌਲੀ-ਹੌਲੀ ਖਤਮ ਹੋ ਜਾਂਦੀਆਂ ਹਨ ਅਤੇ ਸਾਡਾ ਜੀਵਨ ਖੁਸ਼ਹਾਲੀ ਨਾਲ ਭਰ ਜਾਂਦਾ ਹੈ। ਅੱਜ ਦੇ ਇਸ ਭੱਜ ਦੌੜ ਭਰੇ ਜੀਵਨ ਵਿੱਚ ਆਓ ਅਸੀਂ ਸਾਰੇ ਇਹ ਪ੍ਰਣ ਕਰੀਏ ਕਿ ਅਸੀਂ ਨਾ ਸਿਰਫ ਆਪਣੇ ਲਈ, ਬਲਕਿ ਬੇਸਹਾਰਾ ਪਸ਼ੂਆਂ ਅਤੇ ਪੰਛੀਆਂ ਲਈ ਵੀ ਕੁਝ ਕਰਾਂਗੇ। ਉਹਨਾਂ ਨੂੰ ਭੋਜਨ ਦੇਣਾ, ਉਹਨਾਂ ਦੀ ਦੇਖਭਾਲ ਕਰਨਾ, ਇਹ ਸਭ ਇੱਕ ਪੋਜ਼ੀਟਿਵ ਐਨਰਜੀ ਪੈਦਾ ਕਰਦਾ ਹੈ, ਜੋ ਸਾਡੇ ਜੀਵਨ ਅਤੇ ਸਮਾਜ ਨੂੰ ਬਿਹਤਰੀਨ ਬਣਾਉਂਦੀ ਹੈ। ਮੇਰੀ ਕਹਾਣੀ ਸੁਣ ਕੇ ਕਿੱਦਾਂ ਮਹਿਸੂਸ ਹੋਇਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਕਰਕੇ ਮੇਰੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਅਤੇ Safar E Kitaaba channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।